ਹਾਂਜੀ, ਅੱਜ ਆਪਾਂ ਪਸ਼ਮੀਨਾ ਆਰੀ ਵਰਕ ਦੇ ਵਿੱਚ ਇੱਕ ਹੋਰ ਲੈ ਕੇ ਆਏ ਡਿਜ਼ਾਈਨ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਜੀ। ਇਹ ਫਰੰਟ ਆ ਗਿਆ, ਇਹ ਬਾਜੂ ਆ ਗਏ ਜੀ ਤੇ ਨਾਲ ਦੀ ਹੀ ਪਿੱਛੇ ਬੈਕ ਆ ਜੀ। ਇਹ ਬੈਕ ਆ ਗਈ। ਪਸ਼ਮੀਨਾ ਆਰੀ ਵਰਕ ਜੀ, ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆਇਆ। ਕਲਰ ਦੇਵਾਂਗੇ ਆਪਾਂ ਚਾਰ ਜੀ। ਲਓ ਜੀ, ਲੋਕ ਵੇਚਦੇ ਆ ਚੌਦਾਂ ਸੌ ਪੰਦਰਾਂ ਸੌ ਦਾ ਜੀ, ਆਪਾਂ ਦੇਵਾਂਗੇ ਸੱਤ ਸੌ ਦੇ ਵਿੱਚ ਜੀ। ਸੱਤ ਸੌ ਦੇ ਵਿੱਚ ਪਸ਼ਮੀਨਾ ਆਰੀ ਵਰਕ ਜੀ। ਲਓ ਜੀ, ਪਸ਼ਮੀਨੇ ਦਾ ਸ਼ਾਲ, ਪਸ਼ਮੀਨੇ ਦੀ ਸ਼ਰਟ, ਪਸ਼ਮੀਨੇ ਦੀ ਹੀ ਸਲਵਾਰ ਆ ਜੀ। ਕਲਰ ਚਾਰ ਨੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਲੋਕ ਵੇਚਦੇ ਆ ਚੌਦਾਂ ਸੌ ਪੰਦਰਾਂ ਸੌ ਜੀ, ਆਪਾਂ ਦੇਵਾਂਗੇ ਸੱਤ ਸੌ ਦੇ ਵਿੱਚ ਜੀ। ਕਲਰ ਨੇ ਚਾਰ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ, ਪਿਓਰ ਪਸ਼ਮੀਨੇ ਦੇ ਵਿੱਚ ਆਰੀ ਵਰਕ ਜੀ। ਲਓ ਜੀ, ਕਲਰ ਚੈੱਕ ਕਰੀ ਚੱਲੋ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਾਨੂੰ WhatsApp order ਕਰ ਦਿਓ ਜੀ। ਸੱਤ ਸੌ ਦੇ ਵਿੱਚ ਦੇਵਾਂਗੇ ਜੀ। ਨਾ ਤਾਂ ਆਪਾਂ ਵੇਚਣਾ ਚੌਦਾਂ ਸੌ ਦਾ, ਨਾ ਵੇਚਣਾ ਆਪਾਂ ਪੰਦਰਾਂ ਸੌ ਦਾ। ਸ਼ਾਪ ਤੇ ਵੀ ਆ ਕੇ ਲੈ ਸਕਦੇ ਹੋ। ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਚਾਰ ਕਲਰ ਦੇਵਾਂਗੇ, ਚਾਰੇ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਸੱਤ ਸੌ ਦੇ ਵਿੱਚ ਪਿਓਰ ਪਸ਼ਮੀਨਾ ਆਰੀ ਵਰਕ ਜੀ। ਲਓ ਜੀ, ਲਾਸਟ ਕਲਰ ਇਹ ਆ ਜੀ। ਪਿਓਰ ਪਸ਼ਮੀਨੇ ਦੇ ਵਿੱਚ ਆਰੀ ਵਰਕ ਸੋਲ ਸੂਟ ਜੀ, ਸੱਤ ਸੌ ਦੇ ਵਿੱਚ ਦੇਵਾਂਗੇ ਜੀ। ਲਓ ਜੀ, ਕੋਈ ਵੀ ਦੇ ਜੋ, ਓਪਨ ਚੈਲੰਜ ਰੇਟ ਨੇ ਜੀ, ਸੱਤ ਸੌ ਦੇ ਵਿੱਚ ਜੀ।